ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Guru Gobind Singh Ji ਚੈਨਲ ਦੇ ਨਾਲ ਜ਼ਰੂਰ ਜੁੜੇ ਰਹੋ ਜੀ। ਸੋ ਅੱਜ ਆਪਾਂ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰਾਂਗੇ। ਖਾਸ ਤੌਰ ਤੇ ਉਹ ਚੀਜ਼ਾਂ ਬਹੁਤ ਜ਼ਰੂਰੀ ਨੇ ਸਮਝਣ ਦੇ ਲਈ। ਉਹ ਕਿਉਂ ਜ਼ਰੂਰੀ ਨੇ, ਉਹਦੇ ਵਾਸਤੇ ਮੈਂ ਤੁਹਾਡੇ ਨਾਲ ਕੁਝ ਕੁ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਸਾਂਝ ਪਾ ਦਿਆਂ, ਕਿਉਂਕਿ ਇੰਡੀਆ ਤੇ ਚਾਈਨਾ, ਹੁਣ ਇੰਡੀਆ ਤੇ ਚਾਈਨਾ ਦੀ ਆਪਸ ਦੇ ਵਿੱਚ ਨਹੀਂ ਬਣਦੀ, ਤੁਹਾਨੂੰ ਪਤਾ ਹੈ। ਹੁਣ ਮੇਜਰ ਗੌਰਵ ਆਰੀਆ ਵਰਗਿਆਂ ਦਾ ਮੰਨਣਾ ਹੈ ਕਿ ਜਿਸ ਤਰ੍ਹਾਂ ਪਹਿਲਾਂ ਸਾਡੀ ਉਹਨਾਂ ਨਾਲ ਇੱਕ ਵਾਰ ਯੁੱਧ ਨੀਤੀ ਹੋ ਚੁੱਕੀ ਹੈ, ਸੋ ਦੁਬਾਰਾ ਵੀ ਜਿਹੜੀ ਹੈ ਯੁੱਧ ਨੀਤੀ ਹੋਏਗੀ। ਯੁੱਧ ਨੀਤੀ ਕਿਉਂਕਿ ਉਹਦੇ ਵਿੱਚ ਕੁਝ ਆਪਣੇ ਹੀ ਨੇ ਜੋ ਸਾਡਾ ਬਹੁਤ ਸਾਰਾ ਪੱਖ ਜਿਹੜਾ ਹੈ ਉਹ ਗੁੰਮਰਾਹਕੁੰਨ ਕਰ ਦੇਣਗੇ। ਗੁੰਮਰਾਹਕੁੰਨ ਕਿਵੇਂ? ਸਾਡੇ ਆਪਣੇ ਲੋਕ ਹੀ ਜਿਹੜੇ ਨੇ ਉਹ ਨਹੀਂ ਚਾਹੁੰਦੇ ਕਿ ਜੰਗ ਨਾ ਹੋਵੇ, ਕੁਝ ਐਸਾ ਐਸੀ ਤਰ੍ਹਾਂ ਦੀਆਂ ਐਕਟੀਵਿਟੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ। ਹਾਲਾਂਕਿ ਦੇਸ਼ ਨੂੰ ਕਮਜ਼ੋਰ ਕਰਨ ਦੇ ਲਈ ਬਾਹਰੀ ਤਾਕਤਾਂ ਇਹਦੇ ਵਿੱਚ ਐਂਟਰ ਕਰ ਚੁੱਕੀਆਂ ਨੇ। ਇਸ ਦੇਸ਼ ਨੂੰ ਕਮਜ਼ੋਰ ਕਰਨ ਦੇ ਲਈ ਬਾਹਰੀ ਤਾਕਤਾਂ ਜਿਹੜੀਆਂ ਨੇ ਉਹ ਅੰਦਰ ਆ ਚੁੱਕੀਆਂ ਨੇ, ਅੰਦਰ ਪ੍ਰਵੇਸ਼ ਕਰ ਚੁੱਕੀਆਂ ਨੇ। ਬਾਹਰੀ ਤਾਕਤਾਂ ਇਸ ਦੇਸ਼ ਨੂੰ ਤੋੜਨ ਦੇ ਲਈ ਜਿਹੜੀਆਂ ਨੇ ਉਹ ਰਣਨੀਤੀਆਂ ਅਪਣਾ ਰਹੀਆਂ ਨੇ। ਸਭ ਤੋਂ ਵੱਧ ਸਾਨੂੰ ਖਤਰਾ ਕਿਸ ਤੋਂ ਆ? ਚਾਈਨਾ ਤੋਂ ਖਤਰਾ ਹੈ। ਚਾਈਨਾ ਨੇ ਪਹਿਲਾਂ ਦੋ ਹਜ਼ਾਰ ਵੀਹ ਦੌਰਾਨ ਕੀ ਕੁਝ ਕੀਤਾ, ਜਿਹੜੀ ਬਿਮਾਰੀ ਚੱਲੀ ਵਾਇਰਸ ਵਰਗੀ, ਉਹ ਚਾਈਨਾ ਤੋਂ ਹੀ ਆਈ ਸੀ ਤੇ ਉਹਦਾ ਹੌਲੀ ਹੌਲੀ ਲੋਕਾਂ ਨੇ ਤੋੜ ਕੱਢਿਆ, ਸਾਡੇ ਸਾਇੰਟਿਸਟਾਂ ਨੇ ਤੋੜ ਕੱਢਿਆ ਤੇ ਥੋੜ੍ਹਾ ਥੋੜ੍ਹਾ ਉਹਨੂੰ ਖਤਮ ਕੀਤਾ। ਚਲੋ ਅੱਜ ਵੀ ਭਾਵੇਂ ਕਹੀ ਜਾਂਦੇ ਆ, ਹੁਣ ਰੱਬ ਕਰੇ ਵੀ ਇਹ ਝੂਠ ਹੋਵੇ ਵੀ ਉਹ ਬਿਮਾਰੀ ਹੈ ਹੈ ਹੀ ਨਹੀਂ, ਪਰ ਸਾਨੂੰ ਇਹ ਦਿਖਾਇਆ ਜਾਂਦਾ ਵੀ ਹੈ, ਵੀ ਅੱਜ ਵੀ ਹੈ, ਸਾਡੇ ਅੰਦਰ ਡਰ ਪੈਦਾ ਕੀਤਾ ਜਾ ਰਿਹਾ। ਮੈਂ ਇੱਕ ਬੇਨਤੀ ਕਰਕੇ ਤੁਹਾਡਾ ਧਿਆਨ ਦਿਵਾ ਦੇਵਾਂ, ਕਿਉਂਕਿ ਸਾਨੂੰ ਇੱਕ ਗੱਲ ਦੀ ਜਿਹੜੀ ਹੈ ਸਮਝ ਆਉਣੀ ਬਹੁਤ ਜ਼ਰੂਰੀ ਹੈ, ਅਤੀ ਜ਼ਰੂਰੀ ਹੈ। ਉਹ ਕੀ ਹੈ ਕਿ ਇਸ ਦੇ ਵਿੱਚ ਇੱਕ ਖਾਸ ਗੱਲ ਇਹ ਹੈ ਕਿ ਜੇਕਰ ਸਾਡੀਆਂ ਰਣਨੀਤੀਆਂ ਜਿਹੜੀਆਂ ਨੇ ਉਹ ਲੀਕ ਆਊਟ ਹੁੰਦੀਆਂ ਨੇ, ਸਾਡੇ ਆਪਣੇ ਬੰਦੇ ਹੀ ਵਿੱਚ ਜਿਹੜੇ ਨੇ ਮਿਲੇ ਹੋਏ ਨੇ ਉਹਨਾਂ ਤਾਕਤਾਂ ਨਾਲ, ਤਾਂ ਇਸ ਯੁੱਧ ਨੂੰ ਕੋਈ ਨਹੀਂ ਰੋਕ ਸਕਦਾ। ਜੇਕਰ ਸਾਡੇ ਲੋਕਾਂ ਦੇ ਵਿੱਚ ਏਕਾ ਹੈ, ਸਾਡੇ ਲੋਕ ਚਾਹੁੰਦੇ ਨੇ ਵੀ ਇਹ ਯੁੱਧ ਨਾ ਹੋਵੇ, ਤਾਂ ਫਿਰ ਇਹ ਯੁੱਧ ਕਦੇ ਵੀ ਨਹੀਂ ਹੋਏਗਾ। ਬਾਹਰੀ ਤਾਕਤਾਂ ਦੀ ਸਾਨੂੰ ਪਰਖ ਹੋਣੀ ਜ਼ਰੂਰੀ ਹੈ। ਖਾਲਿਸਤਾਨੀਆਂ ਦਾ ਨਾਮ ਲਿਆ ਜਾਂਦਾ ਹੈ ਕਿ ਜੀ ਇਹ ਜੰਗ ਜੇ ਹੋਏਗੀ ਤਾਂ ਖਾਲਿਸਤਾਨੀ ਜੰਗ ਕਰਾਉਣਗੇ। ਹੁਣ ਖਾਲਿਸਤਾਨੀ ਕੋਈ ਉਹਨਾਂ ਨੂੰ ਇਹ ਥੋੜ੍ਹੀ ਕਹਿ ਰਹੇ ਨੇ ਜਾ ਕੇ ਵੀ ਤੁਸੀਂ ਸਾਡੇ ਨਾਲ ਆ ਕੇ ਜੰਗ ਕਰੋ ਜਾਂ ਅਸੀਂ ਤੁਹਾਡੇ ਨਾਲ ਜੰਗ ਕਰਨਾ ਚਾਹੁੰਦੇ ਹਾਂ। ਸਾਨੂੰ ਪਹਿਲਾਂ ਜੰਗਾਂ ਦੇ ਵਿੱਚ ਅਸੀਂ ਸਾਥ ਦਿੱਤਾ ਤੇ ਸਾਨੂੰ ਕੀ ਮਿਲਿਆ, ਸਿੱਖਾਂ ਨੂੰ ਕੀ ਮਿਲਿਆ? ਭਾਰਤ ਵਰਸ਼ ਦੇ ਲਈ ਜੰਗਾਂ ਯੁੱਧਾਂ ਲੜੀਆਂ ਤੇ ਸਾਨੂੰ ਕੀ ਮਿਲਿਆ? ਕੁਝ ਵੀ ਨਹੀਂ ਮਿਲਿਆ। ਸਿੱਖ ਹੋਰਾਂ ਦਾ ਘਰ ਬਣਾਉਂਦੇ ਰਹੇ ਪਰ ਆਪਣਾ ਘਰ ਨਹੀਂ ਬਣਾ ਸਕੇ।
ਤੇ ਸਾਡੇ ਵਿੱਚ ਬਹੁਤ ਵੱਡੀ ਖੂਬੀ ਹੈ ਵੀ ਅਸੀਂ ਸਾਰਿਆਂ ਦੇ ਨਾਲ ਖੜਦੇ ਹਾਂ, ਪਰ ਸਾਡੇ ਨਾਲ ਖੜਨ ਵਾਲਾ ਕੋਈ ਨਹੀਂ ਹੁੰਦਾ। ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਜੀ, ਇਹਨੂੰ ਧਿਆਨ ਨਾਲ ਸਮਝ ਲਿਓ ਜੀ ਇੱਕ ਵਾਰੀ। ਸਾਡੇ ਨਾਲ ਖੜਨ ਵਾਲਾ ਕੋਈ ਨਹੀਂ। ਇਸ ਕਰਕੇ ਬੇਨਤੀ ਕਰਾਂ ਵੀ ਖਾਲਿਸਤਾਨੀਆਂ ਨੂੰ ਟਾਰਗੇਟ ਕੀਤਾ ਜਾਂਦਾ ਵੀ ਖਾਲਿਸਤਾਨੀ ਕਿਉਂ? ਜੇ ਕੋਈ ਸਰਦਾਰ ਹੈ ਤਾਂ ਉਹਨੂੰ ਕਿਹਾ ਜਾਂਦਾ ਹੈ ਖਾਲਿਸਤਾਨੀ ਹੈ। ਪਿੱਛੇ ਤੁਸੀਂ ਵੇਖਿਆ ਨਾ ਇੱਕ ਆਰਮੀ ਦੇ ਜਵਾਨ ਨੂੰ, ਉਹਨੂੰ ਕਿਸ ਤਰ੍ਹਾਂ ਖਾਲਿਸਤਾਨੀ ਕਿਹਾ ਗਿਆ। ਜੇ ਉਹਦੇ ਪੱਗ ਬੰਨੀ ਹੈ ਤਾਂ ਉਹਨੂੰ ਅਸੀਂ ਖਾਲਿਸਤਾਨੀ ਕਵਾਂਗੇ, ਜੇ ਉਹਦੇ ਦਸਤਾਰ ਸਜਾਈ ਹੈ ਤੇ ਕੀ ਉਹ ਖਾਲਿਸਤਾਨੀ ਹੋ ਗਿਆ? ਬੜੀ ਹੈਰਾਨਗੀ ਦੀ ਗੱਲ ਹੈ, ਸਾਡੇ ਲੋਕ ਇਹ ਪਤਾ ਨਹੀਂ ਕਿਵੇਂ ਸਹਿ ਜਾਂਦੇ ਨੇ, ਕਿਵੇਂ ਇਹ ਲੋਕ ਟ੍ਰਿਬਿਊਟ ਕਰ ਜਾਂਦੇ ਨੇ। ਸੋ ਕਹਿਣ ਤੋਂ ਭਾਵ ਵੀ ਪੰਗੇ ਇਹਨਾਂ ਨੇ ਆਪ ਲੈਣੇ ਆ ਤੇ ਸਾਡੇ ਉੱਤੇ ਜਿਹੜਾ ਬਿੱਲ ਫਾੜਿਆ ਜਾਏਗਾ ਵੀ ਖਾਲਿਸਤਾਨੀਆਂ ਕਰਕੇ ਹੋਇਆ, ਇਹਨਾਂ ਦੀ ਬਦੌਲਤ ਇਹਨਾਂ ਕਰਕੇ ਇਹ ਸਭ ਕੁਝ ਹੋਇਆ। ਸੋ ਇਹਨਾਂ ਚੀਜ਼ਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਜੇ ਅਸੀਂ ਸੁਚੇਤ ਹੋ ਗਏ ਤੇ ਯਾਦ ਰੱਖਿਓ ਬਹੁਤ ਕੁਝ ਸਾਡਾ ਸਵਰ ਜਾਏਗਾ, ਜੇ ਨਾ ਸੁਚੇਤ ਹੋਏ ਤੇ ਫਿਰ ਤਾਂ ਫਿਰ ਸਾਡਾ ਰੱਬ ਹੀ ਰਾਖਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।